ਜੇ ਪਿਓ ਦਾ ਪੁੱਤਰ ਹੁਣ ਜਿੱਥੇ ਮਰਜੀ ਪੰਜਾਬ ਚ ਲੜ ਲੈ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਇਹ ਬਿਲਕੁਲ ਇਸ ਟਾਈਮ ਕੱਪੜਿਆਂ ਤੋਂ ਬਾਹਰ ਹੋ ਚੁੱਕਿਆ ਹੈ ਬਾਗ ਦੇ ਉੱਤੇ ਤਾਕਤ ਦੀ ਐਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਐਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਮਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਅਸੀਂ ਇੱਥੇ ਮੰਗ ਕਰਨੇ ਆਂ ਕਿ ਭਗਵੰਤ ਮਾਨ ਕੋ ਅੱਜ ਅਸਤੀਫਾ ਲਿਆ ਜੋ ਸਾਡੇ ਕਿਸਾਨ ਵੀਰਾਂ ਨਾਲ हरियाणा ਦੇ ਬਾਰਡਰਾਂ ਤੇ ਹੋ ਰਿਹਾ ਹੈ ਇੱਕ ਦਾ ਕਤਲ ਹੋ ਚੁੱਕਿਆ ਹੈ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਲੀਆਂ ਦੇ ਫੱਟੜ ਹੋਏ ਨੇ ਪੰਜਾਬ ਜ਼ੰਡਾ ਸੀ ਤੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਕੇ ਚੀਫ ਮਿਨਿਸਟਰ ਦਾ ਬਚੋਲਾ ਬਣਿਆ ਬੈਠਾ ਮੈਨੂੰ ਬਹੁਤ ਅਫਸੋਸ ਨਾਲ ਇਹ ਗੱਲ ਕਹਿਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਬਿਸ਼ਤੇ ਸਾਰ ਸਾਡੇ ਦਲ ਦਲਿਤ ਵਰਗ ਸਾਡੀਆਂ ਪਛੜੀਆਂ ਸ਼੍ਰੇਣੀਆਂ ਸਾਡੀਆਂ ਮਾਤਾਵਾਂ ਤੇ ਪੈਣਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਮੁੱਦੇ ਚਾਰ ਸਪੀਕਰ ਲਿਸਟਡ ਸੀ ਜਿਹਦੇ ਵਿੱਚ ਸਾਰੋਂ ਪਹਿਲੇ ਮੇਰੀ ਵਾਰੀ ਸੀ ਐਜ਼ ਲੀਡਰ ਆਫ ਦੀ ਆਪੋਜੀਸ਼ਨ ਫਿਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਫਿਰ ਸਾਸੂ ਕੁਜਿੰਦਰ ਸਿੰਘ ਰੰਦਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਵੱਡਾ ਸਾਨੂੰ ਅਫਸੋਸ ਕੀ ਇੱਕ ਸੋਚੀ ਸਮਝੀ ਸਾਜ਼ਿਸ਼ ਦੀਨ ਮੁੱਖ ਮੰਤਰੀ ਸਵੇਰੇ ਇੱਕ ਲਫਾਫਾ ਲੈ ਕੇ ਆਂਦਾ ਲਫਾਫਾ ਉਸੇ ਟਾਈਮ ਬੰਦ ਲਫਾਫਾ ਇੱਕ ਮੈਸੇਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫੇਰ ਕਿਹਾ ਜਾਂਦਾ ਲਫਾਫਾ ਖੋਲੋ ਜੀ ਮੈਂ ਕਹਿ ਉਹ ਜੀ ਚੀਜ਼ ਲੈ ਕੇ ਆਂਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ ਕਿਸੇ ਮੁੱਖ ਮੰਤਰੀ ਨੇ ਐਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਇਹ ਸੋਚਿਆ ਕਿ ਕੋਈ ਕੋਈ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰਨ ਲੱਗੇ ਨੇ ਹੋ ਸਕਦਾ ਸਾਡੀਆਂ ਨੌਜਵਾਨ ਬੱਚੀਆਂ ਪੜ੍ਹਨਾ ਜਿਨ੍ਹਾਂ ਨੂੰ 1000 ਰੁਪਈਆ ਮਹੀਨਾ ਕਿਹਾ ਸੀ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ ਸ਼ਾਇਦ ਉਹਨਾਂ ਦੀ ਕੋਈ ਨਾ ਕੋਈ एलान ਕਰਨ ਵਾਸਿਆਣਗੇ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਫਾਫਾ ਕੋਲਿਆ ਸਪੀਕਰ ਸਾਹਿਬ ਸਦਮਾ ਸਾਹਿਬ ਨੇ ਇੱਕ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢ ਲਈ ਐਡਾ ਕੋਝਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ ਜੀ ਵਿਪਖਸ਼ੀ ਨੂੰ ਗੱਲ ਸੁਣ ਦੀ ਆਦਤ ਨਹੀਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ੇ ਨੂੰ ਤਾਲਾ ਲਾ ਦਿਓ ਤੇ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣਨੀ ਤੁਸੀਂ ਵੇਖੋ ਅਸੀਂ ਕਿਹੋ ਬੰਦੂ ਮਜ਼ਦੂਰ ਹਾਂ ਇੰਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸਸ ਦਾ ਪਾਰਲੀਮੈਂਟਰੀ ਸਿਸਟਮ ਦਾ ਤੇ ਇੰਨਾ ਮੈਂ ਸਮਝ ਨਾ ਬਿਲਕੁਲ ਹੀ ਕਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ 'ਚ ਨਹੀਂ ਵੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ 'ਤੇ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਹੈ ਆਵਰ ਹੈ ਉਹਨੂੰ ਅਸੀਂ ਬਾਅਦ ਦੇ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਤੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀਆਂ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਨੂੰ ਖੀਰਲਾ ਸਪੀਕਰ ਐਂਡ ਚੀਫ ਮਿੰਿਸਟਰ ਨੇ ਉੱਠ ਕੇ ਬਿੜਾ ਸਾਡੀ ਸਹਿਮਤੀ ਲਈ ਬਾਕੀ ਪੋਲੀਟੀਕਲ ਜਮਾਤਾਂ ਦੀ ਸਪੀਕਰ ਸਾਹਿਬ ਨੇ ਚੀਫ ਮਿੰਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰੋ ਉਥੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ ਤੋੜੀਆਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਹੈ ਇਸ ਗੱਲ ਦੀ ਹਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ ਸਾਡੇ ਹੱਕ ਹਕੂਕ ਚ ਪਰ ਸਾਰਿਆਂ ਨੂੰ ਅਫਸੋਸ ਨਾਲ ਗੱਲ ਜਿਹੜਾ ਹੁਣ ਸਾਨੂੰ ਵਾਕ ਆਊਟ ਕਰਕੇ ਆਣਾ ਪਿਆ ਕੇ ਨਾ ਨੇ ਇੱਕ ਮੇਰੇ ਦਲਿਤ ਕੁਲੀਗ ਨੂੰ ਮੇਰੇ ਐਸਟੀਮਡ ਕੁਲੀਗ ਨੂੰ ਸਾਸੋ ਕੁਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਦੇ ਸਾਡੇ ਐਮਐਲਏ ਮੇਰੇ ਸੱਜੇ ਹੱਥ ਖੜੇ ਨੇ ਉਹਨਾਂ ਨੇ ਜਦੋਂ ਇਹਨਾਂ ਦੇ ਕਐਮਐਲਏ ਨਿਆਲ ਸਿੰਘ ਵਾਲੇ ਹਲਕੇ ਤੋਂ ਬਲਾਸਪੁਰ ਸਾਹਿਬ ਗੱਲ ਕਰ ਰਹੇ ਸੀ ਗਵਰਨਰ ਦੇ ਅੱਗੇ ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤੇ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਿਤ ਵਰਗ ਦਾ ਡੈਪਟੀ ਚੀਫ ਮਿਨਿਸਟਰ ਬਣਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ ਪੰਜ ਸੱਤ ਬਾਰੇ ਨਾ ਨਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਥੀ ਨੂੰ ਖਲੋਤਿਆਂ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਤੋਂ ਜੁਤੀ ਸੰਗਾਓ ਕਹਿੰਦਾ ਮਤਲਬ ਇਹ ਸੀ ਕਿ ਜੁਤੀ ਸੰਗਾਓ ਇੱਕ ਅਦਾਲਤ ਪ੍ਰਾਪ ਵਾਸਤੇ ਇੱਕ ਮੈਂਬਰ ਆਫ ਦੀ ਹਿਸਟਿਮ ਹਾਊਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈਂ ਸਾਹਮਣੇ ਬਹੁਤ ਅਫਸੋਸ ਨਾਲ ਅਸੀਂ ਅੱਜ ਮੰਗ ਕਰਨੇ ਕਿ ਭਗਵੰਤ ਮਾਨ ਤੂੰ ਤੇ ਗੁਰੂਆਂ ਪੀਰਾਂ ਪਗੰਬਰਾਂ ਦੀ ਜਿਹੜੇ ਦ세 ਪਾਸ਼ਾ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਣਦਾ ਤੋ ਇੱਕੋ ਵਾਰ ਦੇ ਵਿੱਚ ਐਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਚੀਮਨਿਸਟਰੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੀਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਤੈਨੂੰ ਬੇਨਤੀ ਕੀਤੀ ਕਿ ਚੀ ਮੰਤਰੀ ਸਾਹਿਬ ਤੁਸੀਂ ਡਿਪਟੀ ਸੀਐਮ ਇੱਕ ਦਲਤ ਲੈਣਾ ਸੀ ਕਦੋਂ ਲਓਗੇ ਤੇ ਤੁਸੀਂ ਇਹੋ ਜਿਹੀ ਸ਼ਬਦਾਵਲੀ ਇੱਕ ਦਲਤ ਭਰਾ ਵਸ ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਆ ਅਸੀਂ ਇੱਥੇ ਮੰਗ ਕਰਨੇ ਆ ਕਿ ਭਗਵੰਤ ਮਾਨ ਕੋ ਅੱਜ ਅਸਤੀਫਾ ਲਿਆ ਨਾ ਤੇ ਪੰਜਾਬ ਦੀ ਟੈਰਿਟਰੀ ਸੇਵਗਾਰਡ ਕਰ ਸਕੇ ਹਰਿਆਣੇ ਤੋਂ ਨਾ ਪੰਜਾਬ ਦੀ ਕਿਸਾਨੀ ਸੇਵਗਾਰਡ ਕਰ ਸਕੇ ਨਾ ਸਾਡੀ ਜਵਾਨੀ ਸੇਫਗਾਰਡ ਕਰ ਸਕਿਆ ਗੋਡੇ ਟੇਕ ਗਿਆ ਬਕਾਇਦਾ ਤੌਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆਇਆ ਸਾਰਿਆਂ ਨਾਲ ਪਹਿਲਾ ਇੱਕ ਨਾਛ ਦੇ ਬਣੇਗਾ ਇਹ ਉਸ ਪਾਸੇ ਕੱਲ ਚੱਲ ਅੱਜ ਉਥੇ ਬੈਸੋ ਬੈਸੀ ਇਹ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਣਾਗਾ ਉਹਨੇ ਓਪਨਲੀ ਚੈਲੰਜ ਕੀਤਾ ਮੈਂ ਉਹਦਾ ਚੈਲੰਜ ਕਬੂਲ ਕਰ ਐਜ਼ ਲੀਡਰ ਆਫ ਦੀ ਸੀਐਲਪੀ ਜਿੱਥੇ ਵੀ ਭਗਵੰਤ ਮਾਨ ਪਾਰਲੀਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇਗਾ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਾਸ਼ ਹੈ ਪੰਜਾਬ ਦੇ ਲੋਕਾਂ ਦਾ ਵਾਅਦਾ ਜਿੱਥੇ ਵੀ ਭਗਵੰਤ ਮਾਨ ਜੇ ਪਾਰਲੀਮੈਂਟ ਲੜੇ ਕਿਉਂਕਿ ਨੇ ਅੱਦਰ ਵਚਨ ਦਿੱਤਾ ਸੀ ਕਿ ਮੈਂ ਪਾਰਲੀਮੈਂਟ ਲੜਾਂਗਾ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਦਮ ਹੈ ਤੇ ਮੇਰੇ ਸਾਹਮਣੇ ਲੜ ਕੇ ਖਾਓ ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਹੈ ਭਗਵੰਤ ਜੇ ਪਿਓ ਦਾ ਪੁੱਤਰ ਹੈ ਹੁਣ ਜਿੱਥੇ ਮਰਜੀ ਪੰਜਾਬ ਚ ਲੜ ਲੈ ਤੇਰਾ ਸੀਟਾਂ ਅਸੀਂ ਤੇਰਾ ਸਾਡੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਛੱਡਾਂ ਇਹ ਬਿਲਕੁਲ ਇਸ ਟਾਈਮ ਕਪੜਿਆਂ ਤੋਂ ਬਾਹਰ ਹੋ ਚੁੱਕਿਆ ਦਿਮਾਗ ਦੇ ਉੱਤੇ ਤਾਕਤ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੇ ਆਫਿਸ ਦੀ ਉਹ ਸਾਰੀਆਂ ਭੁੱਲ ਚੁੱਕਿਆ ਸਾਰੀ ਪ੍ਰੈਸ ਪ੍ਰੈਸ ਗੈਲਰੀ ਚ ਬੈਠੀ ਵੇਖ ਰਹੀ ਸੀ ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ ਮਾੜੇ ਸ਼ਬਦਾਬਲੀ ਵਰਤਿਆ ਸੀ ਗਾਲੀ ਗਲੋਛ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ ਤੋਂ ਅਸੀਂ ਸਾਰੇ ਸੋਚ ਵਿਚਾਰ ਵੀ ਕਰ ਰਹੇ ਹਾਂ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨਲ ਕਮਿਸ਼ਨ ਕੋ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹ ਮਾੜੀ ਸ਼ਬਦਾਵਲੀ ਵਰਤੀ ਹੈ ਮੈਂ ਸੱਚ ਨਾਲ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ અપਮਾਨ ਕੀਤਾ ਰੱਬ ਨੂੰ ਭੁੱਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਂਦਾ ਤੇ ਇੱਕ ਔਰ ਫੇਰ ਉਹਨੂੰ ਚੀਪ ਇੰਸਟਰੀ ਦੀ ਜਿਹੜੀ ਇਹਨੂੰ ਇੰਨੇ ਕ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਔਰ ਮੈਨੂੰ ਯਾਦ ਹੈ ਇੱਕ ਹੋਰ ਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਅਸੀਂ ਜਿਆ ਪਹਿੰਤੂ ਵੇਖੋ ਹਾਲ ਉਹਨਾਂ ਦਾ ਕੀ ਬਣ ਰਿਹਾ ਹੈ ਤਾਂ ਭਗਵੰਤ ਮਾਨ ਜੀ ਇੱਕ ਚੰਗੀ ਗੱਤ ਸੁਣ ਲਓ ਪੰਜਾਬ ਦੇ ਲੋਕ ਜਿਹਦੇ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਂਦਾ ਹੈ ਤੇ ਤਖਤ ਤੇ ਚੜਾਣਾ ਵੀ ਆਂਦਾ ਹੈ